ਔਰ ਸਾਡਾ ਵਾਤਾਵਰਨ ਹੈ ਜਿਹੜਾ, ਖੇਤੀ ਹੈ ਜਿਹੜੀ, ਪਾਣੀ ਹੈ ਜਿਹੜਾ, ਹਵਾ ਜਿਹੜੀ, ਸਾਹ ਲੈਣਾ ਜਿਹੜਾ, ਉਹ ਸਾਡਾ ਜਿਹੜਾ ਬਹੁਤ ਵੱਡੀ ਪੱਧਰ ਤੇ ਨਿਗਰੂਗਾ। ਜਿਹਦੀ ਤਾਜ਼ਾ ਮਿਸਾਲ ਅਸੀਂ ਦੇ ਕੇ ਆਏ ਹਾਂ ਕਿ ਘੁੰਗਰਾਲੀ ਰਾਜਪੂਤਾਂ ਜਿਹੜੀ ਫੈਕਟਰੀ ਹੈ ਸਮਰਾਲਾ ਤਹਿਸੀਲ ਦੇ ਅੰਦਰ, ਉਹਦੇ ਅੰਦਰ ਜੋ ਲੋਕ ਨਰਕ ਭੋਗ ਰਹੇ ਨੇ, ਪੰਜਾਬ ਦੇ ਲੋਕ ਇਹੋ ਜਿਹਾ ਨਰਕ ਹੋਰ ਨਹੀਂ ਭੋਗਣਾ ਚਾਹੁੰਦੇ। ਤੇ ਸਰਕਾਰ ਨੇ ਬਹਿਸ ਤੋਂ ਬਾਅਦ ਇਸ ਗੱਲ ਦਾ ਵਿਸ਼ਵਾਸ ਦਵਾਇਆ ਕਿ ਵਿਸ਼ਵਾਸ ਕੀ ਹੈ, ਉਹ ਤੁਹਾਡੇ ਨਾਲ ਸਾਡੇ ਤਾਲਮੇਲ ਕਮੇਟੀ ਦੇ ਕਨਵੀਨਰ ਡਾਕਟਰ ਸੁਖਦੇਵ ਸਿੰਘ ਸਾਂਝਾ ਕਰਨ।
ਸਰਕਾਰ ਨੇ ਮੈਂ ਮੈਂ ਸੁਖਦੇਵ ਸਿੰਘ ਭੂੰਡੀ, ਕੋਆਰਡੀਨੇਟਰ, ਜਿਹੜੀਆਂ ਸਾਰੀਆਂ ਫੈਕਟਰੀਆਂ ਪੰਜਾਬ ਦੇ ਅੰਦਰ ਬਣ ਰਹੀਆਂ ਜਾਂ ਲੱਗੀਆਂ ਜਾਂ ਲੱਗਣ ਜਾ ਰਹੀਆਂ, ਉਹਨਾਂ ਦਾ ਮੈਂ ਕੋਆਰਡੀਨੇਟਰ ਹਾਂ। ਸਰਕਾਰ ਨੇ ਇਹਨਾਂ ਗੱਲਾਂ ਤੋਂ ਬਾਅਦ ਇੱਕ ਰਿਜ਼ਲਟ ਕੱਢਿਆ ਹੈ ਵੀ ਅਸੀਂ ਅਸੀਂ ਕਿਹਾ ਵੀ ਇਹਨਾਂ ਨੂੰ ਬੰਦ ਕਰੋ, ਕਹਿੰਦੇ ਨੇ ਅਸੀਂ ਬੰਦ ਕਰਨ ਨੂੰ ਕਹਿ ਦੇਵਾਂਗੇ, ਸਾਰੀ ਨਹੀਂ ਹੋਊਗੀ, ਘੁੰਗਰਾਲੀ ਰਾਜਪੂਤਾਂ ਦੀ ਫੈਕਟਰੀ ਹਜੇ ਨਹੀਂ ਚੱਲੂਗੀ। ਅਗਲੀ ਗੱਲ ਉਹਨੇ ਕਿਹਾ ਵੀ ਆਪਾਂ ਸਾਡੇ ਨਾਲ ਸਾਇੰਸਦਾਨ ਬਲਵਿੰਦਰ ਸਿੰਘ ਔਲਖ ਸੀ, ਜਿਨ੍ਹਾਂ ਨੇ ਇਹ ਸਿੱਧ ਕਰ ਕੀਤਾ ਜਾਂ ਪੇਪਰ ਦਿਖਾਏ ਵੀ ਕੈਂਸਰ ਫੈਕਟਰੀਆਂ ਕਿਵੇਂ ਆ। ਤਾਂ ਸਰਕਾਰ ਨੇ ਗੱਲਾਂ ਸੁਣਨ ਤੋਂ ਬਾਅਦ ਸਾਡੇ ਨਾਲ ਇੱਕ ਗੱਲ ਤੈਅ ਕੀਤੀ ਵੀ ਦੋਹੇ ਧਿਰਾਂ, ਤੁਸੀਂ ਅਸੀਂ ਤੇ ਸਰਕਾਰ ਜਾਂ ਐਕਸਪਰਟ ਸਾਇੰਸਦਾਨ ਬੈਠਣਗੇ, ਸਾਂਝੀ ਕਮੇਟੀ ਬਣੂਗੀ, ਸਾਂਝੀ ਕਮੇਟੀ ਨਾਲ ਡਿਸਕਸ ਕਰਕੇ ਸਾਰਾ ਕੁਝ ਕੀ ਰਿਜ਼ਲਟ ਨਿਕਲਦਾ। ਅਮਰ ਅਰੋੜਾ ਨੇ ਕਿਹਾ ਵੀ ਇਹ ਸੱਚਮੁੱਚ ਹੀ ਕੈਂਸਰ ਕਰਦੀਆਂ, ਸਿਹਤ ਵਿਗਾੜਦਾ, ਅਸੀਂ ਫੈਕਟਰੀਆਂ ਦੇ ਲਾਇਸੈਂਸ ਰੱਦ ਕਰ ਦਿਆਂਗੇ। ਜੇ ਇਹ ਨਹੀਂ ਗੱਲ ਸਾਬਤ ਹੁੰਦੀ ਤਾਂ ਫਿਰ ਅਸੀਂ ਵਿਸ਼ਵਾਸ ਦਵਾਏ ਵੀ ਅਸੀਂ ਵਿਚਾਰ ਕੇ ਜੋ ਅਸੀਂ ਲੜ ਰਹੇ ਹਾਂ, ਕਿਉਂਕਿ ਕੱਲੇ ਕੈਂਸਰ ਫੈਕਟਰੀ ਨਾਲ ਇਹਨਾਂ ਦੇ ਹੋਰ ਵੀ ਪਹਿਲੂ ਆ, ਬਹੁਤ ਫੈਕਟਰ ਹੈ, ਬਦਬੂ ਆ, ਮੱਛਰ ਮੱਖੀ, ਧਰਤੀ ਖਰਾਬ ਹੋ ਗਈ, ਪਾਣੀ ਖਰਾਬ ਹੋ ਗਿਆ, ਪਿੰਡਾਂ ਦੇ ਨੇੜੇ ਆ।
ਪਿੰਡਾਂ ਦੇ ਨੇੜੇ।
ਸੋ ਅਸੀਂ ਇਹਨਾਂ ਨੇ ਇੱਕੀ ਤਰੀਕ ਲਈ ਹੈ, ਇੱਕੀ ਤਰੀਕ ਤੱਕ ਇਹ ਕਮੇਟੀਆਂ ਸਾਂਝੀਆਂ ਬਣ ਕੇ ਇਹ ਰਿਪੋਰਟ ਦੇਣਗੇ, ਜਿਹਨੂੰ ਅਸੀਂ ਉਡੀਕਾਂਗੇ।
ਬਲਵੰਤ ਬੋਲ।
ਹਾਂ, ਬੋਲੂਗਾ ਅਗਲੇ।
ਤੂੰ ਜਗਤਾਰ ਅੱਗੇ ਆ ਜਾ।
ਮੈਂ ਬਲਵੰਤ ਸਿੰਘ ਕਢਾਣੀ,
ਇੱਥੇ ਆ ਜਾ।
ਮੈਂਬਰ ਮੁਸ਼ਕਾਬਾਦ ਐਕਸ਼ਨ ਕਮੇਟੀ।
ਅਸੀਂ ਜੋ ਅੱਜ ਫੈਸਲਾ ਲਿਆ, ਜਿਹੜਾ ਅਸੀਂ ਸਾਡੇ ਨਾਲ ਅੱਠ ਤਰੀਕ ਨੂੰ ਮੀਟਿੰਗ ਕਰਕੇ ਆਈਜੀ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ ਤੇ ਉਹਨਾਂ ਦੀ ਟੀਮ, ਮੈਡਮ ਸਾਕਸ਼ੀ ਸਾਹਨੀ ਡੀਸੀ ਲੁਧਿਆਣਾ, ਉਹਨਾਂ ਨੇ ਦੋ ਦਿਨ ਮੰਗੇ ਸੀ ਵੀ ਗਿਆਰਾਂ ਤਰੀਕ ਤੱਕ ਸਾਨੂੰ ਸਮਾਂ ਦੇ ਦਿਓ। ਅਸੀਂ ਕਿਹਾ ਸੀ ਇਹ ਗਿਆਰਾਂ ਤੱਕ ਗੱਲ ਨਹੀਂ ਨਿਬੜਦੀ ਤਾਂ ਅਸੀਂ ਬਾਰਾਂ ਨੂੰ ਸੜਕ ਜਾਮ ਕਰਾਂਗੇ। ਪਰ ਫਿਲਹਾਲ ਅਸੀਂ ਹੁਣ ਇਸ ਗੱਲ ਤੇ, ਕਿਉਂਕਿ ਉਹਨਾਂ ਨੇ ਇੱਕੀ ਤਰੀਕ ਤੱਕ ਇਹ ਗੱਲ ਲੈ ਲਈ, ਅਸੀਂ ਇੱਕੀ ਤਰੀਕ ਤੱਕ ਆਪਣਾ ਐਕਸ਼ਨ ਆ ਜਿਹੜਾ ਉਹ ਮੁਲਤਵੀ ਕਰਾਂਗੇ ਤੇ ਅੱਗੇ ਜੇ ਸਾਡੀ ਤਸੱਲੀ ਨਹੀਂ ਹੁੰਦੀ ਲੋਕਾਂ ਦੀ ਤਾਂ ਉਦੋਂ ਬਾਅਦ ਦੇ ਵਿੱਚ ਅਗਲੇ ਐਕਸ਼ਨ ਬਾਰੇ ਸੋਚਿਆ ਜਾਊ।
ਜਗਤਾਰ ਸਿੰਘ ਡੇੜਕਾ। ਹਾਂ, ਡਾਕਟਰ ਬਲਵਿੰਦਰ ਔਲਖ।
ਮੈਂ ਬਲਵਿੰਦਰ ਸਿੰਘ ਔਲਖ, ਡਰੱਗ ਸਾਇੰਟਿਸਟ। ਮੈਂ ਇਸ ਕਮੇਟੀ ਦੇ ਨਾਲ ਸਰਕਾਰ ਨਾਲ ਗੱਲਬਾਤ ਕਰਨ ਆਇਆ ਸੀ। ਇਹ ਫੈਕਟਰੀਆਂ ਕੈਂਸਰ ਕਰਦੀਆਂ ਨੇ, ਇਹ ਸਭ ਤੋਂ ਪਹਿਲਾਂ ਗੱਲਾਂ ਮੈਂ ਹੀ ਉਠਾਈਆਂ ਸੀਗੀਆਂ ਔਰ ਇਹ ਕੈਂਸਰ ਫੈਕਟਰੀਆਂ ਕੈਂਸਰ ਫੈਕਟਰੀਆਂ ਨੇ। ਅਸੀਂ ਸਰਕਾਰ ਨੂੰ ਇਸ ਗੱਲ ਦੀ ਦਰਖਾਸਤ ਕੀਤੀ ਸੀ। ਸਰਕਾਰ ਕਹਿੰਦੀ ਕਿ ਸਾਡੇ ਇਹ ਗੱਲਾਂ ਮੰਨਣ 'ਚ ਨਹੀਂ ਆਉਂਦੀਆਂ, ਅਸੀਂ ਆਪਣੇ ਟੈਕਨੀਕਲ ਐਕਸਪਰਟਾਂ ਨੂੰ ਬੁਲਾਵਾਂਗੇ, ਉਹਨਾਂ ਕੋਲੋਂ ਪੁੱਛਾਂਗੇ। ਸਰਕਾਰ ਪਹਿਲਾਂ ਵੀ ਇਹ ਐਕਸਰਸਾਈਜ਼ ਵੀਹ ਅਗਸਤ ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਇਹ ਕਰ ਚੁੱਕੀ ਹੈ। ਉਦੋਂ ਵੀ ਸਰਕਾਰ ਨੇ ਆਪਣੇ ਦੋ ਦਰਜਨ ਐਕਸਪਰਟ ਬੁਲਾਏ ਸੀਗੇ। ਉਹ ਐਕਸਪਰਟ ਇਸ ਗੱਲ ਦੀ ਕਾਟ ਨਹੀਂ ਸੀ ਕਰ ਸਕੇ ਕਿ ਇਹ ਕੈਂਸਰ ਫੈਕਟਰੀਆਂ ਨਹੀਂ ਹਨ। ਹੁਣ ਅਸੀਂ ਫੇਰ ਸਰਕਾਰ ਦੇ ਇਸ ਸੁਝਾਅ ਦਾ ਸਵਾਗਤ ਕਰਦੇ ਹਾਂ ਕਿ ਅਗਲੇ ਦਸ ਦਿਨਾਂ ਵਿੱਚ, ਯਾਨੀ ਕਿ ਇੱਕੀ ਤਰੀਕ ਤੱਕ, ਅਗਰ ਸਰਕਾਰ ਵੱਡੇ ਐਕਸਪਰਟ ਲਿਆ ਕੇ ਇਹ ਗੱਲ ਸਾਬਤ ਕਰ ਦਿੰਦੀ ਹੈ ਕਿ ਇਹ ਕੈਂਸਰ ਫੈਕਟਰੀਆਂ ਨਹੀਂ ਹਨ, ਤੇ ਅਸੀਂ ਉਸ ਦੇ ਵਾਸਤੇ ਵੀ ਤਿਆਰ ਹਾਂ। ਪਰ ਸਾਨੂੰ ਇਹ ਪਤਾ ਹੈ ਕਿ ਇਹ ਫੈਕਟਰੀਆਂ ਕੈਂਸਰ ਫੈਕਟਰੀਆਂ ਨੇ ਔਰ ਇਹ ਸੌ ਪਰਸੈਂਟ ਕੈਂਸਰ ਫੈਕਟਰੀਆਂ ਨੇ। ਇਹ ਸਾਬਤ ਹੋਣਗੀਆਂ ਕਿ ਇਹ ਕੈਂਸਰ ਫੈਕਟਰੀਆਂ ਨੇ ਔਰ ਇਹ ਕੈਂਸਰ ਫੈਕਟਰੀਆਂ ਪੰਜਾਬ ਦੀ ਧਰਤੀ ਤੇ ਅਸੀਂ ਨਹੀਂ ਚੱਲਣ ਦਿਆਂਗੇ। ਇਸ ਕਰਕੇ ਤਾਲਮੇਲ ਕਮੇਟੀ ਦੇ ਨਾਲ ਇਹ ਜਿਹੜੀ ਸਰਕਾਰ ਦੇ ਨਾਲ ਸਹਿਮਤੀ ਬਣੀ ਆ ਕਿ ਇੱਕੀ ਤਰੀਕ ਤੱਕ, ਜਿਵੇਂ ਕਿ ਬਲਵੰਤ ਘੁਡਾਣੀ ਜੀ ਨੇ ਦੱਸਿਆ ਕਿ ਪ੍ਰੋਗਰਾਮ ਮੁਲਤਵੀ ਕੀਤੇ ਜਾਂਦੇ ਨੇ, ਉਸ ਤੋਂ ਬਾਅਦ ਦੀ ਕਾਰਵਾਈ ਅੱਗੇ ਤਾਲਮੇਲ ਕਮੇਟੀ ਦੱਸੇ।
ਗੁਰਪ੍ਰੀਤ ਗੁਰੀ।